ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ।
ਕੀ ਹਾਲ ਚਾਲ ਬਈ ਮਿੱਤਰ ਪਿਆਰਿਓ? ਆਸ ਕਰਦਾ ਸਾਰੇ ਸੱਜਣ ਠੀਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਵਾਹਿਗੁਰੂ ਦੀ ਮਿਹਰ ਦੇ ਨਾਲ ਅਸੀਂ ਵੀ ਦੋਵੇਂ ਭਰਾ ਚੜ੍ਹਦੀ ਕਲਾ ਦੇ ਵਿੱਚ ਆਂ ਤੇ ਬੜੀ ਕਿਰਪਾ ਮਹਾਰਾਜ ਦੀ। ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਆਂ, ਥੋੜ੍ਹੀਆਂ ਜਿਹੀਆਂ ਵੀਡੀਓ ਸਾਡੀਆਂ ਲੇਟ ਹੋਣ ਡਈਆਂ ਆ, ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਆਂ, ਨਹੀਂ ਟਾਈਮ ਲੱਗਦਾ। ਤੇ ਅੱਜ ਦੀ ਜਿਹੜੀ ਵੀਡੀਓ ਆ, ਉਹ 2-4 ਦਿਨ ਪਹਿਲਾਂ ਦੀ ਇੱਕ ਖਬਰ ਆ ਬਾਬਾ ਜੀ।
ਸੁਣੀ ਆ ਖਬਰ।
ਦੋ ਡਰਾਈਵਰਾਂ ਨੇ ਦਵਾਈ ਪੀ ਲਈ।
ਆਹੋ, ਪੀਤੀ ਆ।
ਦਵਾਈ ਪੀ ਕੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲਈ ਆ।
ਬਹੁਤ ਮਾੜੀ ਗੱਲ ਹੋਈ।
ਜੋ ਕਿ ਬਹੁਤ ਹੀ ਮਾੜੀ ਗੱਲ ਆ। ਤੇ ਜਿਹੜੇ ਬੰਦੇ ਨੇ, ਜਿਹਦੇ ਕੋਲ ਕੰਮ ਕਰਦੇ ਸੀ, ਜਿਹੜਾ ਮਾਲਕ ਸੀ, ਉਹ ਮਾਲਕ ਦੀ ਘਟੀਆ ਮਾਨਸਿਕਤਾ ਦੇਖੋ ਤੁਸੀਂ ਕਿ 65,000 ਰੁਪਏ ਦਾ ਸਾਰਾ ਰੌਲਾ ਸੀਗਾ, ਉਹ ਵੀ ਉਹ ਡਰਾਈਵਰਾਂ ਨੂੰ ਕੁਝ ਖਵਾ ਪਿਆ ਕੇ ਕਿਸੇ ਨੇ ਉਹਨਾਂ ਦੇ ਕੱਢ ਲਏ ਪੈਸੇ।
ਹਾਂ, ਸਹੀ ਹੈ ਗੱਲ, ਸਹੀ ਹੈ।
ਪੈਸੇ ਕੱਢ ਲਏ ਤੇ ਦੱਸ ਵੀ ਜੇ ਉਹਨਾਂ ਦੇ ਪੈਸੇ ਨਿਕਲ ਗਏ ਆ, ਤੇਰੇ ਕੋਲ ਨੌਕਰੀ ਕਰਦੇ ਆ।
ਆਹੋ।
ਤੇਰੇ ਕੋਲ ਨੌਕਰੀ ਕਰਦੇ, ਤੂੰ ਉਹਨਾਂ ਦੀ ਤਨਖਾਹ ਚੋਂ ਕੱਟ ਲਾ। ਉਹਨਾਂ ਨੇ ਕਿਹਾ ਵੀ ਇਹ ਗੱਲ ਵੀ ਸਾਡੀ ਤਨਖਾਹ ਚੋਂ ਤੂੰ ਭਾਈ ਪੈਸੇ ਕੱਟ ਲਾ, ਬਹੁਤੀ ਗੱਲ ਹੈ। ਪਰ ਉਹ ਜਿਹੜਾ ਬੰਦੇ ਨੇ ਉਹਨੂੰ, ਡਰਾਈਵਰ ਜਿਹੜਾ ਮਾਲਕ ਸੀ, ਉਹਨੇ ਡਰਾਈਵਰਾਂ ਨੂੰ ਬਹੁਤ ਜ਼ਿਆਦਾ ਜਲੀਲ ਕੀਤਾ।
ਗੱਲ ਏਦਾਂ ਆ ਵੀ ਉਹਨਾਂ ਵਿਚਾਰਿਆਂ ਦੀ ਇੱਕ ਨਹੀਂ ਸੁਣੀ ਤੇ ਇੱਕ ਨਹੀਂ ਉਹਨਾਂ ਦੀ ਮੰਨੀ ਵੀ ਤੈਨੂੰ ਕਮਾਈ ਕਰਕੇ ਦਿੰਦੇ ਆ, ਤੇਰੀਆਂ ਗੱਡੀਆਂ ਚਲਾਉਂਦੇ ਆ। ਤੇ ਪਰ ਉਹ ਜਿਹੜਾ ਮਾਲਕ ਆਪਣੇ ਆਪ 'ਚ ਬਣਿਆ ਫਿਰਦਾ, ਉਹ ਹੈਗਾ ਵੀ ਪੁਲਿਸ ਵਾਲਾ ਤਾਂ ਹੈ ਵੀ ਬੇਵਕੂਫ ਇਨਸਾਨ ਹੀ।
ਬੇਵਕੂਫ।
ਤੇ ਕਈ ਪੁਲਿਸ ਵਾਲੇ ਵੀਰ ਭਰਾ ਸਾਡੇ ਇੰਨੇ ਚੰਗੇ ਨੇ ਕਿ ਜਿਹੜੇ ਪਤਾ ਨਹੀਂ ਕਿੰਨੇ ਕੁ ਚੰਗੇ ਆਪਾਂ ਕਹਿ ਨਹੀਂ ਸਕਦੇ, ਤੇ ਕਈ ਐਡੇ ਹੂੜ ਮਤੀਏ ਲੋਕ ਨੇ, ਉਹ ਮੈਂ ਨਾ ਵੀ ਧੱਕੇ ਹੋਏ ਜਹਾਨੋਂ।
ਬਿਲਕੁਲ, ਬਿਲਕੁਲ।
ਤੇ ਉਹ ਬੰਦਿਆਂ ਨੇ ਬਥੇਰਾ ਯਕੀਨ ਦਿਵਾਉਣ ਦੀ ਕੋਸ਼ਿਸ਼ ਕੀਤੀ ਆ ਵੀ 65,000 ਰੁਪਈਏ ਦੀ ਗੱਲ ਨਹੀਂ ਗੀ, ਅਸੀਂ ਨਹੀਂ ਇਹ ਚੋਰੀ ਨਹੀਂ ਕੀਤੀ ਤੇਰੀ, ਸਾਡਾ ਇਹ ਚੋਰੀ ਹੋ ਗਿਆ ਆ। ਤੇ ਪਰ ਇਹ ਗੱਲ ਇਹ ਆ ਵੀ ਇਹਨੂੰ ਮੈਂ ਬੰਦੇ ਨੂੰ ਕਹਿਣਾ ਚਾਹੁੰਦਾ ਵੀ ਤੂੰ ਬੇਵਕੂਫਾ, ਸਾਰੀ ਉਮਰ 65,000 ਰੁਪਈਆ ਨਹੀਂ ਵੇਖਿਆ।
ਬਿਲਕੁਲ, ਬਿਲਕੁਲ, ਵੇਖ ਕਿੱਡਾ
ਲੱਖ ਦੀ ਲਾਹਨਤ ਤੇਰੇ ਤੇ, ਗੰਦੀ ਸੋਚ ਤੇ। ਉਲਟਾ ਵੇ ਉੱਥੇ ਬੁਲਾ ਕੇ ਤੇ ਉਹਨਾਂ ਦੇ ਦੁਆਲੇ ਕਿੰਨਾ ਇਹਨਾਂ ਨੇ ਮਾਰ ਕੁਟਾਈ ਕੀਤੀ ਆ ਤੇ ਕਹਿੰਦੇ ਨੰਗੇ ਕਰ ਕਰਕੇ ਵੀਡੀਓ ਬਣਾ ਬਣਾ ਕੇ ਤੇ ਕਹਿੰਦੇ ਵੀ ਜਲੀਲ ਹੀ ਇੰਨੇ ਹੋ ਗਏ ਤੇ ਮੁੜ ਕੇ ਉਹਨਾਂ ਦਾ ਜੀਣ ਨੂੰ ਦਿਲ ਹੀ ਨਹੀਂ ਕੀਤਾ।
ਦਿਲ ਹੀ ਨਹੀਂ ਕੀਤਾ। ਇਹੋ ਜਿਹੇ ਮਾਲਕ ਨੂੰ ਚਾਹੀਦਾ ਨੰਗਾ ਕਰਕੇ, ਪੁਲਿਸ ਨੂੰ ਚਾਹੀਦਾ, ਹਾਂ, ਇਹੋ ਜਿਹੇ ਮਾਲਕ ਨੂੰ ਨੰਗਾ ਕਰਕੇ ਕੁੱਟਣਾ ਚਾਹੀਦਾ, ਇਹਦੀ ਰਾਮ ਪਿਆਰੀ ਲਾਲ ਕਰਨੀ ਚਾਹੀਦੀ ਆ। ਹਾਂ। ਇਹੋ ਜਿਹੇ ਬੰਦਿਆਂ ਤੇ ਹੱਥ ਤੁਹਾਡੀ ਜ਼ਿੰਦਗੀ ਦੇ ਕੁੜੀ ਜਾਵੇ ਉਹ ਦੱਲਿਓ ਤੁਹਾਡੀ ਤੇ।
ਲੱਖ ਦੀ ਲਾਹਨਤ ਤੁਹਾਡੇ ਤੇ ਦੱਲਿਓ।
ਸ਼ਰਮ ਆਉਣੀ ਚਾਹੀਦੀ, ਜਿਹੜੇ ਬੰਦਿਆਂ ਨੇ ਤੁਹਾਡੇ ਕੋਲ ਨੌਕਰੀ ਕੀਤੀ ਆ, ਉਹਦੇ ਵਾਸਤੇ ਤੁਹਾਡੀ ਇਹ ਸੋਚ ਆ।
ਇਨਸਾਨੀਅਤ ਦਾ ਘਾਤ ਕੀਤਾ ਤੇ ਨਾਲੇ ਜਿਹੜੇ ਡਰਾਈਵਰ ਨੇ, ਇਹ ਸਮਝ ਲਓ ਵੀ ਜਿਹੜੇ ਮਾਲਕ ਆ, ਉਹਨਾਂ ਦੇ ਸਰਤਾਜ ਨੇ ਸਿਰਾਂ ਦੇ। ਬਿਲਕੁਲ। ਤੁਹਾਨੂੰ ਕਮਾਈਆਂ ਕਰ ਕਰਕੇ ਦੇਣ ਡਏ ਆ। ਤਾਂ ਜੇ ਮੰਨ ਲਓ ਡਰਾਈਵਰ ਇੰਡੀਆ ਦੇ ਵਿੱਚ, ਆਲ ਵਰਲਡ 'ਚ ਡਰਾਈਵਰ ਨਾ ਨਾ ਹੋਣ, ਤੇ ਕੰਮ ਸਾਰਾ ਉੱਥੇ ਧਰਿਆ ਧਰਾਇਆ ਰਹਿ ਜਾਂਦਾ। 4-5 ਦਿਨ ਜਦੋਂ ਵੇਖਿਆ ਪਿੱਛੇ ਜਿਹੇ 4-5 ਦਿਨ ਡਰਾਈਵਰਾਂ ਨੇ ਹੜਤਾਲ ਕਰਤੀ ਇੰਡੀਆ ਵਿੱਚ, ਤੇ ਲੋਕੀ ਪੈਟਰੋਲ ਪੰਪ ਤੋਂ ਵੀ ਤੇਲ ਲਿਆਉਣੇ ਮੁਸ਼ਕਲ ਹੋ ਗਏ ਵੀ ਕਹਿੰਦੇ ਤੇਲ ਹੀ ਨਹੀਂ ਹੈਗਾ, ਕਿੱਥੋਂ ਦਈਏ?
ਬਿਲਕੁਲ, ਬਿਲਕੁਲ।
ਆਹੋ, ਅਜੇ ਤਾਂ ਮੰਨ ਲਓ ਇੰਨਾ ਕੀ 4-5 ਦਿਨ ਹੜਤਾਲ ਕੀਤੀ, ਸਾਰਾ ਸਮਾਂ ਚਿਰ ਹੀ ਇਹਨਾਂ ਨੇ ਕੰਮ ਕਰਨਾ ਛੱਡਤਾ, ਤੇ ਫਿਰ ਮਰ ਜਾਓਗੇ ਭੁੱਖੇ। ਥੋੜ੍ਹੀ ਬੜੀ ਅਕਲ ਨੂੰ ਹੱਥ ਮਾਰੋ। ਜੇ 65,000 ਰੁਪਈਆ ਸੀ ਤੇ ਮੰਨ ਲਓ ਜੇ ਗਵਾਚ ਵੀ ਗਿਆ, ਸਮਝ ਲਾ ਵੀ ਇੱਕ ਚੱਕਰ ਨਹੀਂ ਲੱਗਾ ਯਾਰ।
ਚੱਕਰ ਨਹੀਂ ਲੱਗਾ।
ਹਾਂ, ਤੇ ਉਹਨਾਂ ਬੰਦਿਆਂ ਨੇ ਯਾਰ, ਉਹਨਾਂ ਬੰਦਿਆਂ ਨੇ ਇਹ ਗੰਦੇ ਬੰਦੇ ਤੋਂ ਦੁਖੀ ਹੋ ਕੇ ਤੇ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਦਿੱਤੀ। ਹੁਣ ਵੇਖੋ ਸੰਗਤ ਜੀ, ਮੈਂ ਨਾ ਦੋ ਵੀਡੀਓ ਇਹਨਾਂ ਵੀਰਾਂ ਦੇ ਹੱਕ ਦੇ ਵਿੱਚ ਪਾਈਆਂ, ਜਿਹੜਾ ਕਿ ਸਾਡੀ ਭੈਣ ਇੱਕ ਪੁਲਿਸ ਪ੍ਰਸ਼ਾਸਨ ਦੇ ਵਿੱਚ ਮੈਡਮ ਸੀ, ਉਹ ਕਹਿੰਦੀ 2-2 ਲੱਖ ਰੁਪਈਆ ਇਹਨਾਂ ਦੇ ਪਰਿਵਾਰਾਂ ਨੂੰ ਅਸੀਂ ਦੇਵਾਂਗੇ। ਮੈਂ ਵੀਡੀਓ ਪਾ ਕੇ ਤੇ ਮੈਡਮ ਨੂੰ, ਭੈਣ ਜੀ ਨੂੰ ਕਿਹਾ ਕਿ ਭੈਣ ਜੀ, ਮੈਂ ਏਦਾਂ ਕਰਦਾ ਵੀ ਤੁਹਾਨੂੰ 4 ਲੱਖ ਰੁਪਈਆ ਅਸੀਂ ਦੇ ਦਿੰਦੇ ਆਂ, ਤੇ ਸਾਨੂੰ ਇੱਕ ਦੋ ਬੰਦੇ ਸਾਨੂੰ ਮਾਰ ਲੈਣ ਦਿਓ ਤੇ ਫਿਰ ਸਾਨੂੰ ਜੇਲ੍ਹ ਜੂਲ ਨਾ ਕਰਿਓ। ਤੇ ਜਵਾਬ ਦਿੱਤਾ ਤੇ ਉਹਨਾਂ ਨੂੰ ਇਹ ਚੀਜ਼ਾਂ ਦਾ ਮੈਂ ਦੱਸਿਆ ਵੀ ਕਮ ਸੇ ਕਮ ਬੰਦੇ ਦਾ ਤੁਸੀਂ 50 ਲੱਖ ਕਰੋੜ ਰੁਪਈਆ ਦਾ ਮੁੱਲ ਪਾਓ। ਬੰਦਾ ਲੱਖੀਂ ਨਾ ਹਜ਼ਾਰੀਂ, ਬੰਦੇ ਦਾ 2 ਲੱਖ ਰੁਪਈਆ ਮੁੱਲ।
ਨਾਲੇ ਬਾਬਾ ਜੀ, ਕਰੋੜ ਰੁਪਈਆ ਵੀ ਭਾਵੇਂ ਮੁੱਲ ਪੈ ਜੇ,
ਦੋ ਵੀ ਪੈ ਜੇ।
ਜਿਹੜਾ ਬੰਦਾ ਦੁਨੀਆ ਤੋਂ ਚਲ ਗਿਆ, ਉਹਨੇ ਵਾਪਸ ਥੋੜ੍ਹਾ ਆ ਜਾਣਾ।
ਨਾ, ਉਹਨੇ ਵਾਪਸ ਨਹੀਂ ਆਉਣਾ। ਪਰ ਉਹਨਾਂ ਨੇ ਇੰਨਾ ਕੁ ਅਸੀਂ ਜ਼ਰੂਰ ਆਹਨੇ ਆਂ ਵੀ ਉਹਨਾਂ ਨੇ ਸਾਡੀ ਬੇਨਤਾ ਸੁਣਿਆ ਸਾਡਾ, ਤੇ ਇੰਨੀ ਗੱਲ ਉਹਨਾਂ ਨੇ ਕਹੀ ਆ ਵੀ ਹੁਣ ਜਿਵੇਂ ਤੂੰ Lally ਕਿਹਾ ਆ ਕਿ ਕਿੰਨਾ ਕਿੰਨਾ ਜੋ ਵੀ ਆ ਉਹ ਤੂੰ ਦੱਸ।
50-50 ਲੱਖ ਰੁਪਈਆ ਦੋਵਾਂ ਪਰਿਵਾਰਾਂ ਨੂੰ ਸਰਕਾਰ ਵੱਲੋਂ ਤੇ Punjab ਪੁਲਿਸ ਦੀਆਂ ਨੌਕਰੀਆਂ ਦੋ ਜਾਣਿਆਂ ਨੂੰ ਦਿੱਤੀਆਂ। ਇਹਦੇ ਵਾਸਤੇ ਸੀਐਮ ਭਗਵੰਤ ਮਾਨ ਦਾ, ਜਿਹੜਾ ਦੇਖੋ ਕੰਮ ਵਧੀਆ ਕਰਦਾ, ਉਹਦੇ ਵਾਸਤੇ ਅਸੀਂ ਉਹਦਾ ਧੰਨਵਾਦ ਕਰਦੇ ਆਂ ਬਹੁਤ ਜ਼ਿਆਦਾ ਵੀ ਚਲੋ ਗਰੀਬ ਪਰਿਵਾਰ ਸੀ, ਉਹਨਾਂ ਦੀ ਸੁਣੀ ਗਈ। ਹਾਂ। ਪਰ ਉਹਨਾਂ ਨੂੰ ਪਿਓ ਕਿੱਥੋਂ ਲੱਭੂਗਾ ਤੇ ਕਿਸੇ ਨੂੰ ਭਰਾ ਕਿੱਥੋਂ ਲੱਭੂਗਾ? ਜੇ ਕਿਤੇ ਉਹ ਡਰਾਈਵਰ, ਜੇ ਕਿਤੇ ਉਹ ਮਾਲਕ ਮੇਰੇ ਕਿਤੇ ਹੱਥੀਂ ਚੜ੍ਹ ਜੇ ਨਾ, ਕਿਤੇ ਦਰਸ਼ਨ ਰੱਬ ਸਬੱਬੀ ਹੋ ਜੇ।
ਇੱਥੇ ਬੰਬੀ ਤੇ ਲਿਆ ਕੇ ਨਾ ਗੋਡਾ ਚੰਗੀ ਤਰ੍ਹਾਂ ਫੇਰੇ ਬੰਦਾ।
ਆਹ, ਰੀਝ ਨਾਲ ਗੋਡਾ ਫੇਰ ਕੇ ਤੇ ਐਂ ਘਸੁੰਨ ਫੇਰੇ ਇਹੋ ਜਿਹੇ ਬੰਦੇ ਨੂੰ।
ਨਾਸਾਂ ਤੇ ਕਰ ਕਰਕੇ ਮਾਰੇ ਮੁੱਕੇ ਇਹਦੇ ਮੂੰਹ ਤੇ ਕਰ ਕਰਕੇ ਸਾਲੇ ਦੇ।
ਤੇ ਸਾਰੇ ਡਰਾਈਵਰਾਂ ਨੂੰ ਵੀ ਬੇਨਤੀ ਆ ਵੀ ਭਰਾਵੋ, ਮੇਰੀ ਗੱਲ ਸੁਣੋ, ਜਦੋਂ ਇਹੋ ਜਿਹਾ ਕੋਈ ਵਾਕਿਆ ਹੁੰਦਾ, ਇਕੱਠੇ ਹੋ ਜਾਇਆ ਕਰੋ, ਆਪਣੇ ਡਰਾਈਵਰ ਭਰਾਵਾਂ ਦੀ ਸਪੋਰਟ ਕਰਿਆ ਕਰੋ। ਕਰਦੇ ਵੀ ਹੋ ਵੈਸੇ?
ਨਹੀਂ, ਡਰਾਈਵਰਾਂ ਨੇ ਸਪੋਰਟ ਕੀਤੀ ਆ। ਬਾਬਾ ਬਖਸ਼ੀਸ਼ ਸਿੰਘ ਆਪਣਾ ਜਿਹੜਾ ਵੀਰ ਭਰਾ ਜੋਧਾ ਖਾੜਕੂ, ਉਹ ਵੀ ਗਿਆ ਆ, ਸਾਰੇ ਜਣਿਆਂ ਨੇ ਉੱਥੇ ਮੋਰਚਾ ਲਾਇਆ, ਆਪਾਂ ਵੀ ਸਪੋਰਟ ਫੁੱਲ ਕੀਤੀ ਆ। ਆਪਣਾ ਸਾਰੇ ਵੀਰ ਭਰਾਵਾਂ ਨੇ ਵੀਡੀਓ ਸ਼ੇਅਰ ਕਰਕੇ ਸਾਡਾ ਸਾਥ ਦਿੱਤਾ ਤੇ ਆਹ ਵੀ ਵੀਡੀਓ ਸਾਡੀ ਸ਼ੇਅਰ ਕਰਕੇ ਸਾਥ ਦਿਓ। ਜਿੱਥੇ ਸਰਕਾਰ ਨੇ ਸਹੀ ਕੰਮ ਕੀਤਾ, ਅਸੀਂ ਸਰਕਾਰ ਨੂੰ ਸਹੀ ਕਵਾਂਗੇ। ਕਿਉਂ ਅਸੀਂ ਗਲਤ ਨਹੀਂ ਕਹਿਣਾ, ਕਿਉਂਕਿ ਸਾਨੂੰ ਸਰਕਾਰ ਬੜੇ ਚਿਰ ਦੀ ਸੁਣਦੀ ਆ।
ਅਸੀਂ ਉਹੀ ਆ, ਸਰਕਾਰਾਂ ਬਦਲਦੀਆਂ ਨੇ।
ਬਿਲਕੁਲ।
ਅਸੀਂ ਉਹੀ ਆ ਪ੍ਰਚਾਰ ਕਰਨ ਵਾਲੇ, ਸਰਕਾਰਾਂ ਆਉਂਦੀਆਂ ਜਾਂਦੀਆਂ ਬਦਲਦੀਆਂ ਨੇ। ਜਿੱਥੇ ਕੋਈ ਬੰਦਾ Punjab ਦੀ ਚੇਅਰ ਤੇ ਬਹਿ ਕੇ ਚੰਗਾ ਕੰਮ ਕਰੂਗਾ ਤੇ ਅਸੀਂ ਉਹਨੂੰ ਚੰਗਾ ਕਵਾਂਗੇ, ਤੇ ਜੇ ਕੋਈ ਮਾੜਾ ਕੰਮ ਕਰੂਗਾ ਤਾਂ ਅਸੀਂ ਸ਼ਰੇਆਮ ਉਹਨੂੰ ਕਵਾਂਗੇ ਮਾੜਾ, ਭਾਵੇਂ ਸਾਨੂੰ ਕਿਤੇ ਮਰਜ਼ੀ ਖੜਨਾ ਪਵੇ।
ਅਸੀਂ ਨਾਲੇ ਸਾਡੇ ਵਿੱਚ ਡਰਨ ਵਾਲੀ ਮਿੱਤਰ ਪਿਆਰੇ ਕੋਈ ਗੱਲ ਨਹੀਂ ਆ। ਅਸੀਂ ਜਿਹੜਾ ਜੇ ਕੋਈ ਸਰਕਾਰ ਮਾੜਾ ਕੰਮ ਕਰਦੀ ਆ ਤੇ ਅਸੀਂ ਉਹ ਵੀ ਗੱਲ ਤੇ ਬੋਲਦੇ ਆ।
ਹਾਂ।
ਠੀਕ ਹੈ ਨਾ? ਬਾਕੀ ਭਰਾ ਮੇਰਿਓ, ਜਦੋਂ ਕੋਈ ਹੱਕ ਸੱਚ ਲਈ ਬੋਲੇ ਉਦੋਂ ਸਪੋਰਟ ਮੇਰਾ ਵੀਰ ਕਰਿਆ ਕਰੋ। ਉਦੋਂ ਇਹ ਨਾ ਵੇਖਿਆ ਕਰੋ ਵੀ ਕੀ ਨਾਲ ਇਹਦਾ ਯਾਰ ਵੀਡੀਓ ਸੁਣ ਲਈ ਤੇ ਬੰਦ ਕਰਤੀ। ਸਪੋਰਟ ਕਰ ਦਿਆ ਕਰੋ ਮੇਰਾ ਵੀਰ, ਸਾਡੀ ਸਪੋਰਟ ਨਹੀਂ, ਅਸੀਂ ਉਸ ਡਰਾਈਵਰ ਵੀਰਾਂ ਨੂੰ ਸਲੂਟ ਕਰਦੇ ਆਂ, ਵਿਚਾਰੇ ਆਪਣੀ ਜ਼ਿੰਦਗੀ ਖਤਮ ਕਰਕੇ ਚਲ ਗਏ।
ਜਲੀਲਤਾ ਜਰੀ ਨਹੀਂ ਗਈ।
ਓ ਹੋ ਹੋ, ਬਹੁਤ ਮਾੜੀ ਗੱਲ ਹੈ, ਹੁਣ ਕੀ ਬੋਲੀਏ ਯਾਰ ਅਸੀਂ ਇੱਥੇ।
ਜਰੀ ਨਹੀਂ ਗਈ ਜਲੀਲਤਾ ਇੰਨੀ ਵੀ ਇੰਨੇ ਜਲੀਲ ਹੋ ਗਏ ਯਾਰ।
ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਵੇਖ, ਜੇ ਆਪਾਂ ਅੱਜ ਗੁਰੂ ਦਾ ਬਾਣਾ ਪਾਇਆ ਨਾ, ਮਹਾਰਾਜ ਦਾ ਬਾਣਾ ਪਾਇਆ ਸੀ, ਚਲੋ ਇਹਨੇ ਵੀ ਪਾ ਲੂਗਾ। ਮਹਾਰਾਜ ਦਾ ਬਾਣਾ ਪਾਇਆ, ਨਾ ਅਸੀਂ ਕਿਸੇ ਨੂੰ ਭੈ ਆਪਣਾ ਦਿੰਨੇ ਆ ਤੇ ਨਾ ਅਸੀਂ ਕਿਸੇ ਦਾ ਭੈ ਸਹਿਨੇ ਆ। ਅਸੀਂ ਜੇ Punjab ਦਾ DGP ਗਲਤ ਹੋਊਗਾ ਤਾਂ ਅਸੀਂ DGP ਨੂੰ ਵੀ ਗਲਤ ਕਵਾਂਗੇ, ਕਿਉਂਕਿ ਰੱਬ ਦਾ ਡਰ ਆ ਸਾਨੂੰ, DGP ਦਾ ਨੀ ਡਰ। ਜੇ DGP ਸਹੀ ਕੰਮ ਕਰਦਾ ਤੇ ਅਸੀਂ ਫੁੱਲ ਚੜਾ ਦਾਂਗੇ ਵੀ ਇਹ ਬੰਦਾ ਸਹੀ ਕੰਮ ਕਰਨ ਡਿਆ, ਇਹ ਬੰਦਾ ਇੱਕਦਮ ਓਕੇ ਆ। ਮੈਂ ਹੁਣ ਇਹ ਗੱਲ ਕਰਦਾ ਆ, ਇਹ Punjab ਕਿਹਦਾ ਆ? ਇਹ ਸਾਰਾ ਆਪਣਾ ਆ। ਆਹ Punjab ਕੀ ਆ? ਇਹ ਫੁਲਵਾੜੀ ਆ ਸਾਡੀ। ਇਹਦੇ ਵਿੱਚ ਚੰਗੇ ਕੰਮ ਕਰੋ ਤੇ ਇਹ Punjab ਦੀ ਧਰਤੀ ਨਾਲ ਦੀ ਧਰਤੀ ਆਲ ਵਰਲਡ ਦੇ ਵਿੱਚ ਨਹੀਂ ਹੈਗੀ।
ਨਹੀਂ ਹੈਗੀ।
ਜੇ ਕੋਈ ਸਾਡਾ ਵੀਰ ਭਰਾ ਕੋਈ ਜ਼ਿਆਦਾ, ਇੱਕ ਮੈਂ ਡਰਾਈਵਰ ਭਰਾਵੋ, ਮੈਂ ਆਪਣੇ ਦੁਖੀਆਂ ਨੂੰ ਇਹ ਵੀਡੀਓ ਦੇ ਵਿੱਚ ਇਹ ਗੱਲ ਕਹਿਣਾ ਚਾਹੁੰਦਾ ਆ, ਜਿਹੜੇ ਦੁਖੀ ਆ ਨਾ ਵੀਰ ਭਰਾ, ਭੈਣ, ਬੱਚੇ, ਜਵਾਨ, ਬਜ਼ੁਰਗ, ਜਿਹੜੇ ਕੋਈ ਮਾਇਆ ਤੋਂ ਦੁਖੀ ਆ ਜਾਂ ਕਿਸੇ ਚੀਜ਼ ਤੋਂ ਦੁਖੀ ਆ, ਇੱਕ ਵਾਰ ਸੋਸ਼ਲ ਮੀਡੀਆ ਤੇ ਵੀਡੀਓ ਪਾ ਦਿਆ ਕਰੋ।
ਬਿਲਕੁਲ।
ਇੱਕ ਵਾਰ ਵੀਡੀਓ ਪਾ ਦਿਆ ਕਰੋ ਵੀ ਅਸੀਂ ਬੜੇ ਦੁਖੀ, ਸਾਡੀ ਜਾਨ ਨੂੰ ਬੜਾ ਖਤਰਾ, ਅਸੀਂ ਮਰਨ ਵਾਲੇ ਬਣੇ ਆ। ਤੁਹਾਨੂੰ ਸਿੱਖ ਪੰਥ ਇੱਕ ਇੱਕ ਰੁਪਈਆ ਕਰਕੇ ਕਰੋੜਾਂ ਦੇ ਨਾਲ ਤੋਲ ਦਾਂਗੇ, ਮਰਨ ਦਾ ਨਾਂ ਨਾ ਲਿਓ।
ਬਿਲਕੁਲ, ਬਿਲਕੁਲ।
ਜਾਨ ਆਪਣੀ ਬੜੀ ਕੀਮਤੀ ਆ, ਲੱਖੀਂ ਨਾ ਹਜ਼ਾਰੀਂ, ਜਿੰਨੇ ਮਰਜ਼ੀ ਕਰੋੜਾਂ ਖਰਬਾਂ ਰੁਪਈਏ ਰੱਖ ਲਓ, ਜਾਨਾਂ ਨਹੀਂ ਮਿਲਦੀਆਂ। ਐਵੇਂ ਮਾੜਾ ਜਿਹਾ ਕੋਈ ਗੁੱਸੇ ਆ ਕੇ ਮਾੜੀ ਜਿਹੀ ਕੋਈ ਗੱਲ ਆਪਣੇ ਮਨ 'ਚ ਇੱਕਦਮ ਨੀਵੇਂ ਡਿੱਗ ਕੇ ਗੱਲ ਨਹੀਂ ਸੋਚਣੀ। ਸਿੱਖ ਪੰਥ ਸਾਡਾ ਬਹੁਤ ਅਮੀਰ ਆ। ਸਾਡੇ ਸਿੱਖ ਪੰਥ ਨੂੰ ਗੁਰੂਆਂ ਪੀਰਾਂ ਦਾ ਥਾਪੜਾ ਆ, ਮਹਾਂਪੁਰਖਾਂ ਦਾ, ਦਸਵੇਂ ਪਾਤਸ਼ਾਹ ਦੀ ਕਿਰਪਾ ਆ। ਕਦੇ ਵੀ ਆਪਣਾ ਮਨ ਡੋਲ ਕੇ ਜ਼ਹਿਰ ਨਹੀਂ ਖਾਣੀ, ਕਰੰਟ ਲਾ ਕੇ ਨਹੀਂ ਮਰਨਾ, ਰੇਲ ਗੱਡੀਆਂ ਅਗਾੜੀ ਖਲੋ ਕੇ ਨਹੀਂ ਮਰਨਾ, ਅਨਿਆਈ ਮੌਤੇ ਨਹੀਂ ਮਰਨਾ। ਕਿਸੇ ਵੀ ਥਾਂ ਤੇ ਤੁਸੀਂ ਬਖਸ਼ੇ ਨਹੀਂ ਜਾਓਗੇ ਮਹਾਰਾਜ ਦੇ ਘਰ ਜੇ ਅਬਗਤ ਹੋ ਕੇ ਮਰੇ ਤੇ।
ਦੂਜੀ ਗੱਲ ਇਹ ਆ ਵੀ ਜੇ ਤੁਸੀਂ ਦੇਖੋ ਫੈਸਲਾ ਲੈ ਲਿਆ ਸੀ ਮਰਨ ਦਾ, ਤੁਹਾਡਾ ਫਰਜ਼ ਬਣਦਾ ਸੀ 5-10 ਦਿਨ ਵੇਟ ਕਰ ਦਿਓ, ਜਿਹੜਾ ਹਰਾਮ ਦੇ ਨੇ ਤੁਹਾਨੂੰ ਜਲੀਲ ਕੀਤਾ ਹੈ, ਉਹਨੂੰ ਵੀ ਪਾਰ ਬੁਲਾ ਦਿੰਦੇ।
ਹਾਂ, ਹਾਂ, ਤੇ ਸਿੱਖ ਪੰਥ ਸਾਰਾ ਤੁਹਾਡੇ ਨਾਲ ਖੜਾ ਸੀ।
ਹਾਂ।
ਤੁਹਾਨੂੰ ਕਾਹਦਾ ਡਰ ਸੀ?
ਪਾਰ ਬੁਲਾ ਕੇ ਤੇ ਫਿਰ ਜਾਂਦੇ ਹੋ।
ਪਰ ਜਿਹੜਾ ਤੁਸੀਂ ਇਹ ਕੰਮ ਕਰ ਬੈਠੇ, ਹੁਣ ਅਸੀਂ ਕਿਹਨੂੰ ਕਹਿਣ ਡਏ ਆ, ਜੋ ਤੁਸੀਂ ਕਰ ਬੈਠੇ ਜੇ ਬਹੁਤ ਹੀ ਮਾੜਾ ਕੰਮ ਹੈ। ਕੋਈ ਉੱਤੇ ਜਾ ਕੇ ਆਪਾਂ ਨੂੰ ਕੋਠੀਆਂ ਕਾਰਾਂ ਤੇ ਮਿਲ ਨਹੀਂ ਜਾਣੀਆਂ।
ਨਾ ਕੋਈ ਝੂਟੇ ਮਿਲਣੇ।
ਝੂਟੇ ਮਿਲਣੇ ਆ, ਜ਼ਿੰਦਗੀ ਆਪਣੀ ਖਰਾਬ ਕਰਨ ਵਾਲੀ ਗੱਲ ਆ।
ਹਾਂ।
ਭਰਾਵੋ, ਤੇ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਸਪੋਰਟ ਕਰਿਆ ਕਰੋ। ਸੋ ਸਾਡੇ ਕੋਲ ਜੇ ਕੋਈ ਬੋਲਦਿਆਂ ਬੋਲਦਿਆਂ ਗਲਤੀ ਹੋ ਗਈ ਹੋਵੇ ਤੇ ਅਸੀਂ ਮਾਫੀ ਚਾਹੁੰਦੇ ਆ, ਤੇ ਵਾਹਿਗੁਰੂ ਸਾਰਿਆਂ ਦਾ ਭਲਾ ਕਰੇ। ਜਿਹੜੇ ਜਿੰਨਿਆਂ ਵੀਰਾਂ ਨੇ ਵੀ ਵੀਡੀਓ ਨੂੰ ਸੁਣਿਆ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਫਿਰ ਕੋਈ ਨਵਾਂ ਮੁੱਦਾ ਆਇਆ ਤੇ ਜ਼ਰੂਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।